ਸਾਹਿਬ ਜੀ ਦੀ ਬਾਣੀ। ਬੇਣੀ ਜੀ ਭਗਤ ਹੋਏ ਨੇ, ਜਿਹਦਾ ਜ਼ਿਕਰ ਪ੍ਰੋਫੈਸਰ ਸਾਹਿਬ ਸਿੰਘ ਜੀ ਕਰਦੇ ਨੇ। ਗੁਰੂ ਨਾਨਕ ਸਾਹਿਬ ਪਹਿਲੀ ਉਦਾਸੀ ਦੇ ਵਿੱਚ ਭਗਤ ਬੇਣੀ ਜੀ ਦੀ ਬਾਣੀ ਲੈ ਕੇ ਆਏ ਨੇ ਔਰ ਇਹ ਵੀ ਕਬੀਰ ਸਾਹਿਬ ਦੀ ਤਰ੍ਹਾਂ ਖਾੜਕੂ ਹੀ ਹੋਏ ਨੇ, ਕਿਉਂਕਿ ਬੇਣੀ ਜੀ ਆਪ ਬ੍ਰਾਹਮਣ ਜ਼ਾਤ ਦੇ ਹੋਏ ਨੇ ਔਰ ਆਪ ਬ੍ਰਾਹਮਣ ਹੋ ਕੇ ਇਹਨਾਂ ਨੇ ਬ੍ਰਾਹਮਣ ਜ਼ਾਤ ਦੇ ਵਿੱਚ ਹੋ ਰਹੇ ਵਿਤਕਰੇ, ਕਰਮਕਾਂਡ, ਮੈਲੀ ਬਿਰਤੀਆਂ, ਉਹਨੂੰ ਪਖੰਡ ਨੂੰ ਉਗੇੜ ਦਿੱਤਾ। ਬੜੀ ਹਿੰਮਤ ਚਾਹੀਦੀ ਕਿ ਆਪਣੇ ਭਾਈਚਾਰੇ ਦੇ ਵਿੱਚ ਬੈਠ ਕੇ ਉਹਨਾਂ ਨੂੰ ਸਿਖਾ ਦਿੱਤਾ ਕਿ ਤੁਸੀਂ ਸੱਚੇ ਨਹੀਂ ਹੋ। ਜਿਵੇਂ ਕਬੀਰ ਸਾਹਿਬ ਨੇ ਕਿਹਾ, ਉਹ ਹਰ ਕੇ ਸੰਤ ਨਾ ਆਖੀਐ ਬਾਨਾਰਸ ਕੇ ਠੱਗ, ਬਿਲਕੁਲ ਇਹੀ ਸ਼ਬਦ ਹੈ। ਹਾਂ, ਇੱਕ ਇਹਦੇ ਨਾਲ ਗੁਰੂ ਨਾਨਕ ਸਾਹਿਬ ਦਾ ਸ਼ਲੋਕ ਪੜ੍ਹ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗੁਲ ਸਮਾਦੰ, ਮੁਖ ਝੂਠ ਵੀ ਫੁਖਨ ਸਾਰੰਗ, ਤ੍ਰੈਪਾਲ ਤੇ ਹਾਲ ਵਿਚਾਰੰ, ਗਲਮਾਲਾ ਤਿਲਕ ਲਿਲਾਟਨ, ਦੋਇ ਧੋਤੀ ਬਸਤਰ ਕਪਾਟੰ, ਜੇ ਜਾਣਸ ਬ੍ਰਹਮੰ ਕਰਮੰ, ਸਭ ਫੋਕਟ ਨਿਸ਼ਚਉ ਕਰਮੰ। ਕਹੋ ਨਾਨਕ ਨਿਸ਼ਚਉ ਧਿਆਵੈ, ਬਿਨ ਸਤਿਗੁਰ ਬਾਟ ਨਾ ਪਾਵੈ। ਸੱਚੇ ਸਤਿਗੁਰ ਤੋਂ, ਗਿਆਨ ਤੋਂ ਬਿਨਾ ਚੰਗਾ ਰਸਤਾ ਰੱਬ ਵਾਲਾ ਨਹੀਂ ਮਿਲਦਾ। ਇਹੀ ਬਿਲਕੁਲ ਇਸੀ ਸ਼ਬਦ ਦੀ ਲੜੀ ਮਿਲੇਗੀ ਤੁਹਾਨੂੰ। ਪ੍ਰਭਾਤੀ ਭਗਤ ਬੇਣੀ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤਨ ਚੰਦਨ ਮਸਤਕ ਪਾਤੀ, ਤਨ ਦੇ ਉੱਤੇ ਚੰਦਨ ਮਲਿਆ ਹੋਇਆ ਤੇ ਮਸਤਕ ਦੇ ਸਿਰ ਦੇ ਉੱਤੇ ਪਾਤੀ ਤੁਲਸੀ ਦੀਆਂ ਪੱਤੀਆਂ ਲਾਈਆਂ ਹੋਈਆਂ ਨੇ। ਰਿਦ ਅੰਤਰ ਕਰ ਤਲ ਕਾਤੀ, ਹਿਰਦੇ ਦੇ ਅੰਦਰ ਤੇ ਭਗਤ ਜੀ ਕਹਿੰਦੇ ਆ ਕੈਂਚੀ ਲਈ ਫਿਰਦਾ, ਬਸ ਬਾਹਰੋਂ ਵਿਭੂਤੀ ਮਲੀ ਹੈ ਤੇ ਬਾਹਰੋਂ ਹੀ ਦਿਖਾਵਾ ਰੱਬ ਦੇ ਧਰਮ ਵਾਲਾ ਹੈ, ਬਾਕੀ ਅੰਦਰ ਕੈਂਚੀ ਲਈ ਫਿਰਦਾ। ਠੱਗ ਦਿਸ਼ਟ ਬਗਾ ਲਿਵ ਲਾਗਾ, ਕਹਿੰਦੇ ਲਿਵ ਤੇ ਤੂੰ ਐਂ ਲਾਈ ਹੈ ਜਿਵੇਂ ਬੜਾ ਵੱਡਾ ਡੂੰਘਾ ਗਿਆਨੀ ਧਿਆਨੀ ਹੈ, ਪਰ ਅੰਦਰ ਕਹਾਂ ਭਇਓ ਜੋ ਦੋ ਲੋਚਨ ਮੂੰਦ ਕੈ ਬੈਠ ਰਹਿਓ ਬਗ ਧਿਆਨ ਲਗਾਇਓ। ਅੰਦਰ ਬਗਲਾ ਧਿਆਨ ਹੈ, ਜਿਵੇਂ ਬਗਲਾ ਐ ਸੁੰਨ ਖੜਾ ਹੁੰਦਾ ਇੱਕ ਲੱਤ ਉੱਤੇ, ਮੱਛੀ ਦੇਖਣ ਦੀ ਦੇਰ ਹੁੰਦੀ ਹੈ ਤੇ ਐ ਠੂੰਗ ਮਾਰ ਕੇ ਉਹ ਕੱਢ ਲੈਂਦਾ। ਇਵੇਂ ਤੇਰਾ ਮਨ ਵਿਕਾਰਾਂ ਵਿੱਚ ਹੈ। ਦੇਖ ਬੈਸਨੋ ਪ੍ਰਾਨ ਮੁਖ ਭਾਗਾ, ਕਹਿੰਦੇ ਸਰੀਰ ਇੰਨਾ ਸੁਕਾ ਲਿਆ, ਤੂੰ ਆਪਣੇ ਆਪ ਨੂੰ ਵੈਸ਼ਨੋ ਕਹਿੰਦਾ, ਕੁਝ ਨਹੀਂ ਖਾਂਦਾ, ਪੱਤੀਆਂ ਜੜ੍ਹਾਂ ਤੇ ਜਿਉਂਦਾ। ਪ੍ਰਾਣ ਮੁਖ ਭਾਗਾ, ਕਹਿੰਦੇ ਜਿਸ ਤਰ੍ਹਾਂ ਮੂੰਹ ਪ੍ਰਾਣ ਬਸ ਨਿਕਲਣ ਹੀ ਵਾਲੇ ਨੇ ਪ੍ਰਾਣ, ਇੰਨਾ ਮੂੰਹ ਸੁੱਕ ਗਿਆ, ਸਰੀਰ ਸੁਕਾਇਆ ਹੋਇਆ ਕਿ ਜਿਵੇਂ ਕਹਿੰਦੇ ਨਾ ਪ੍ਰਾਣ ਸੱਤਾ ਹੀ ਨਹੀਂ ਬੰਦੇ ਵਿੱਚ। ਕਹਿੰਦੇ ਸਰੀਰ ਦਾ ਤੂੰ ਦੁਨੀਆ ਨੂੰ ਪਾਗਲ ਬਣਾਉਣ ਲਈ ਇਹ ਹਾਲ ਕੀਤਾ, ਪਰ ਅੰਦਰ ਤੇਰੇ ਕਾਤੀ ਕੈਂਚੀ ਹੈ। ਫਰੀਦਾ ਕੰਨ ਮੁਸੱਲਾ ਸੂਫ ਗਲ ਦਿਲ ਕਾਤੀ ਗੁੜਵਾਤ, ਬਾਹਰ ਦੀਸੈ ਚਾਨਣਾ ਦਿਲ ਹਨਿਆਰੀ ਰਾਤ। ਬਾਹਰ ਹੀ ਬਾਹਰ ਸਜਾਵਟ ਕੀਤੀ ਹੈ ਇਮਾਰਤ ਨੂੰ, ਅੰਦਰ ਤੇ ਗੁੱਪ ਹਨੇਰਾ ਹੈ, ਅੰਦਰ ਤੇ ਜੰਜਾਲ ਹੈ, ਜਾਲੇ ਲੱਗੇ ਹੋਏ ਹੈ, ਕੋਈ ਵੜਿਆ ਹੀ ਨਹੀਂ। ਉਹ ਹਾਲ ਹਿਰਦੇ ਦਾ, ਬਾਹਰੋਂ ਸਵਾਰਿਆ, ਅੰਦਰ ਅਗਿਆਨਤਾ ਦਾ ਹਨੇਰਾ ਹੈ। ਜੇ ਇੰਨਾ ਕਪਟ ਹੈ, ਪਰ ਜਦ ਕਿਸੇ ਰੱਬ ਦੇ ਵਾਲੇ ਮੂਰਤੀ ਭਗਵੰਤ ਅੱਗੇ ਝੁਕਦਾ ਹੈ ਤੇ ਇੰਨੀ ਦੇਰ ਤੱਕ ਤੂੰ ਡੰਡੌਤ ਕਰਦਾ ਹੈ, ਦੁਨੀਆ ਦਾ ਬੰਦਾ ਕਹਿੰਦਾ ਵਾਹ ਵਾਹ, ਇਹਦੇ ਵਰਗਾ ਤੇ ਕੋਈ ਭਗਤ ਹੀ ਨਹੀਂ ਹੈ। ਇੰਨੇ ਮੱਥੇ ਰਗੜਦਾ ਹੈ, ਇੰਨੇ ਜ਼ਿਆਦਾ ਮੱਥੇ ਮਾਰਦਾ ਜ਼ਮੀਨ ਨਾਲ, ਮੈਂ ਪਾਪੀ, ਮੈਂ ਪਾਪੀ। ਕਿੰਨੀ ਵਾਰੀ ਕੰਨਾਂ ਨੂੰ ਹੱਥ ਲਾਉਂਦਾ, ਕਿੰਨੀ ਵਾਰੀ ਕਹਿੰਦਾ ਕਿ ਰੱਬ ਰੱਬ ਮੇਰਾ ਭਲਾ ਕਰ, ਮੈਂ ਪਾਪੀ।
ਕਲ ਭਗਵੰਤ, ਕਲਯੁਗ ਦੇ ਵਿੱਚ ਭਗਵੰਤ ਰੱਬ ਅੱਗੇ ਬੰਦ ਬੰਦਨਾ, ਡੰਡੌਤ ਬੰਦਨ ਜਿਹੜੀ ਕਹਿੰਦੇ, ਚਿਰਾਮੰ, ਚਿਰ ਵਾਸਤੇ ਕਹਿੰਦੇ ਖੜਦਾ ਹੀ ਨਹੀਂ, ਉੱਠਦਾ ਹੀ ਨਹੀਂ, ਘੜੀ ਘੜੀ ਪਿਆ ਰਹਿੰਦਾ ਜ਼ਮੀਨ ਤੇ। ਬੰਦਾ ਕਹਿੰਦਾ ਇਹਦੇ ਵਰਗਾ ਤੇ ਕੋਈ ਭਗਤ ਹੀ ਨਹੀਂ। ਕਰੂਰ ਦ੍ਰਿਸ਼ਟ ਰਤਾ ਨਿਸਬਾਦੰ, ਰਤਾ ਭਾਵ ਰਤਿਆ ਪਿਆ ਕਿ ਸਾਡਾ ਮਨ ਕਿੱਥੇ ਵਿੱਚ ਹੈ, ਕਿ ਕੋ ਬਤਾਨ ਕੋ ਪੂਜਤ ਹੈ ਪਸ਼, ਕੋ ਮ੍ਰਿਤਾਂ ਕੋ, ਪਰ ਬਾਹਰੋਂ ਨਹੀਂ।
ਤਾਂ ਕੋ ਪੂਜਨ ਧਾਰੇ,
ਕੂਰ ਕਿਰਿਆ ਉਰਜਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਆਪਣੀ ਆਪਣੀ ਡਫਲੀ ਵਜਾਤੀ ਕਿ ਬਈ ਮੈਨੂੰ ਦੇਖ ਲਓ, ਮੈਂ ਸਭ ਤੋਂ ਵੱਡਾ ਭਗਤ ਹਾਂ, ਪਰ ਉਹਨੂੰ ਨਹੀਂ ਵੇਖਿਆ।
ਭੇਦ ਨ
ਸ਼ਰਾਵਕ ਸੁਧ ਸਮੂਹ ਸਿਧਾਨ ਕੇ ਦੇਖ ਫਿਰਿਓ ਕਰ ਜੋਗ ਜਤੀ ਕੇ, ਸੂਰ ਸੁਰਾਦਨ ਸੁਧ ਸੁਧਾਦਕ ਸੰਤ ਸਮੂਹ ਅਨੇਕ ਮਤੀ ਕੇ, ਸਾਰੇ ਹੀ ਦੇਸ਼ ਕੋ ਦੇਖ ਰਹੇ ਹੋ, ਮਤ ਕੋ ਨਾ ਦੇਖੀਅਤ ਪ੍ਰਾਨਪਤੀ ਕੇ।
ਮਤ ਮਤ
ਸਭ ਆਪਣੇ ਆਪਣੇ ਵੱਲ ਵੇਖ ਰਹੇ ਨੇ। ਪਰ ਸ੍ਰੀ ਭਗਵਾਨ ਕੀ ਭਾਏ ਕਿਰਪਾ ਹੂੰ ਤੇ ਏਕ ਰਤੀ ਬਿਨ ਏਕ ਰਤੀ।
ਏਕ ਰਤੀ ਬਿਨ ਏਕ ਰਤੀ।
ਰਤਿਆ ਹੈ ਹੀ ਨਹੀਂ, ਪਰ ਤੇਰੀ ਦ੍ਰਿਸ਼ਟੀ ਕਰੂਰ ਦ੍ਰਿਸ਼ਟ ਰਤਾ, ਕਰੂਰ ਪਾਸੇ, ਮਾਇਆ ਵਾਲੇ ਪਾਸੇ, ਝੂਠ ਵਾਲੇ, ਕਾਮ ਕ੍ਰੋਧ ਵਾਲੇ ਪਾਸੇ ਹੈ। ਨਿਸ ਬਾਦੰਗ ਰਾਤ ਦਿਨ, ਨਿਸ ਕਹਿੰਦੇ ਰਾਤ, ਕਹਿੰਦੇ ਰਾਤ ਦਿਨ ਤੇਰੀ ਬਾਦੰਗ ਅੰਦਰ ਦ੍ਰਿਸ਼ਟੀ ਕੂੜ ਵਾਲੇ ਪਾਸੇ ਹੈ, ਪਰ ਬੰਦਨਾ ਇਉਂ ਕਰਦਾ ਜਿਵੇਂ ਤੂੰ ਧਰਤੀ ਤੋਂ ਉੱਠਣਾ ਹੀ ਨਹੀਂ ਹੈ ਜੀ। ਰਾਤ ਨਿਤ ਉੱਠ ਕੇ ਤੂੰ ਹਰ ਵੇਲੇ ਕਹਿੰਦਾ ਮੇਰਾ ਤਨ ਸੁੱਚਾ ਰਹੇ, ਸੁੱਚਾ ਰਹੇ। ਇਹ ਵੀ ਕਰਕੇ ਮੈਲਾ ਹੋ ਗਿਆ ਸਰੀਰ, ਇਹ ਵੀ ਮੈਲਾ ਹੋ ਗਿਆ, ਸਰੀਰ ਨੂੰ ਹੀ ਧੋਣ ਵਾਸਤੇ ਲੱਗਿਆ ਹੋਇਆ, ਸਰੀਰ ਹੀ ਚਮਕਾਉਣ ਲੱਗਿਆ। ਨਿਤ ਪ੍ਰਤ ਇਸ਼ਨਾਨ ਸਰੀਰੰ, ਦੋਇ ਧੋਤੀ ਕਰਮ ਮੁਖ ਖੀਰੰ, ਦੋ ਧੋਤੀਆਂ ਰੱਖੀਆਂ ਹੋਈਆਂ ਬਦਲ ਬਦਲ ਕੇ ਪਾ ਲੈਣੀ ਜੀ ਸੁੱਚੀ। ਚੰਗਾ ਕੱਪੜਾ ਵੀ ਤੂੰ ਸੁੱਚਾ ਪਾਉਣਾ ਕਿ ਕੱਪੜਾ ਵੀ ਮੈਲਾ ਨਾ ਹੋਏ। ਕਰਮ, ਇਹ ਕਰਮ ਕਰ ਰਿਹਾ, ਮੁਖ ਖੀਰੰ, ਕਰਮ ਤੇਰੇ ਕਰਮ ਕਾਂਡ ਦਿਖਾਵੇ ਵਾਲੇ ਨੇ। ਤੇ ਕਹਿੰਦਾ ਮੈਂ ਭੋਜਨ ਨਹੀਂ ਖਾਂਦਾ, ਸਿਰਫ ਦੂਧਾ ਧਾਰੀ ਹਾਂ। ਖੀਰੰਗ ਦਾ ਮਤਲਬ ਸਿਰਫ ਮੈਂ ਦੁੱਧ ਪੀਣਾ। ਹਿਰਦੈ ਛੁਰੀ ਸੰਧਿਆਨੀ, ਸੰਧਿਆਨੀ ਦਾ ਮਤਲਬ ਹੈ ਖਿੱਚ ਕੇ ਰੱਖੀ ਹੋਈ ਹੈ ਛੁਰੀਆਂ। ਕਹਿੰਦੇ ਧਿਆਨ ਤੇ ਲਾਇਆ ਰੱਬ ਦੇ ਨਾਮ ਨੂੰ ਸਿਮਰਨ ਲਈ, ਪਰ ਅੰਦਰ ਛੁਰੀ ਉਹਦੇ ਵੱਲ ਤਾਣੀ ਹੋਈ ਹੈ ਜਿਹਦੇ ਨਾਲ ਦੁਸ਼ਮਣੀ ਹੈ। ਉਹਦਾ ਬੇੜਾ ਗਰਕ ਹੋ ਜੇ, ਉਹਦਾ ਕੱਖ ਨਾ ਰਹੇ। ਅੰਦਰ ਜ਼ੁਬਾਨ ਤੇ ਪਾਠ ਚੱਲ ਰਿਹਾ, ਬੰਦਗੀ ਬਾਣੀ ਚੱਲ ਰਹੀ, ਜੋ ਵੀ ਕਹੀਏ ਆਪਣਾ, ਮੈਂ ਆਪਣਾ ਹਾਲ ਕਰਾਂ, ਪਰ ਛੁਰੀ ਕਿਸੇ ਹੋਰ ਵੱਲ ਖਿੱਚੀ ਹੋਈ ਹੈ, ਉਹ ਉਹਦੀਆਂ ਮੈਂ ਜੜ੍ਹਾਂ ਵੱਢਾਂ। ਇਹ ਹਾਲ ਹੈ। ਭਗਤ ਜੀ ਕਹਿੰਦੇ ਹਿਰਦੈ ਛੁਰੀ ਸੰਧਿਆਨੀ, ਉਹਦੇ ਵੱਲ ਧਿਆਨ ਹੈ, ਪਰ ਦਰਬ ਹਿਰਨ ਕੀ ਬਾਨੀ, ਕਹਿੰਦੇ ਪਰਾਇਆ ਧਨ ਪਰਾਇਆ ਤਨ ਹਿਰਨ ਦੇ ਖਿੱਚਣ ਦੀ, ਕਹਿੰਦੇ ਅੰਦਰ ਤੇਰੀ ਆਦਤ ਬਾਨੀ, ਕਹਿੰਦੇ ਆਦਤ ਇਹ ਪੱਕੀ ਪਈ ਹੈ ਜੀ।